ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ bhindrawaleਆਂ ਦੀਆਂ ਤਸਵੀਰਾਂ ਪਾੜੀਆਂ ਗਈਆਂ, ਝੰਡੇ ਪਾੜੇ ਗਏ, ਸਿੱਖ ਨੌਜਵਾਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਹਿਮਾਚਲ ਸਰਕਾਰ ਬਿਨਾਂ ਦੇਰ ਕੀਤਿਆਂ ਉਹਨਾਂ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰੇ ਤਾਂ ਕਿ ਪਤਾ ਲੱਗੇ ਕਿ ਕਾਨੂੰਨ ਕੰਮ ਕਰਦਾ ਸਾਰਿਆਂ ਦੇ ਵਾਸਤੇ, ਸਿਰਫ ਸਿੱਖਾਂ ਦੇ ਲਈ ਕਾਨੂੰਨ ਨਹੀਂ ਨੇ। ਬਾਕੀ ਗੱਲ ਪੰਜਾਬ ਸਰਕਾਰ ਦੀ, ਬਿਨਾਂ ਦੇਰੀ ਕੀਤਿਆਂ ਦਖਲਅੰਦਾਜ਼ੀ ਕਰਕੇ ਹਿਮਾਚਲ ਸਰਕਾਰ ਦੇ ਉੱਤੇ ਇਹ ਪ੍ਰੈਸ਼ਰ ਬਣਾਇਆ ਜਾਵੇ ਕਿ ਇਹਨਾਂ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਜੇਕਰ ਨਹੀਂ ਤੇ ਫਿਰ ਮਹਾਰਾਜ ਕਿਰਪਾ ਕਰਨ, ਪੰਥ ਅਜੇ ਜਿਉਂਦਾ, ਪੰਥ ਮਰਿਆ ਨਹੀਂ। ਮਹਾਰਾਜ ਦੀ ਕਿਰਪਾ ਨਾਲ, ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਸੰਤਾਂ ਦੀਆਂ ਤਸਵੀਰਾਂ ਦਾ ਹੜ੍ਹ ਲਿਆ ਦਿਆਂਗੇ ਹਿਮਾਚਲ ਦੇ ਵਿੱਚ ਤੇ ਕਿਸੇ ਦੀ ਜੁਰਤ ਨਹੀਂ ਵੀ ਕਿ ਉਹ ਰੋਕ ਲੇ। ਇਹ ਭੁਲੇਖੇ ਮਨਾਂ ਚੋਂ ਕੱਢ ਦਿਓ ਵੀ ਚੁੱਪ ਬੈਠੇ ਨੇ ਤੇ ਸ਼ਾਇਦ ਇਹਨਾਂ ਨੂੰ ਇਹ ਗੂੰਗੇ ਨੇ, ਇਹਨਾਂ ਨੂੰ ਬੋਲਣਾ ਨਹੀਂ ਆਉਂਦਾ, ਇਹ ਦੇਖਦੇ ਨਹੀਂ ਕੁਛ, ਚੁੱਪ ਬੈਠੇ ਆ ਕਿਉਂਕਿ ਆਪਣਾ ਪ੍ਰਚਾਰ ਕਰ ਰਹੇ ਆ। ਪੰਥ ਆਪਣੀ ਚੜ੍ਹਦੀ ਕਲਾ ਦੇ ਵਾਸਤੇ ਆਪਣੇ ਕਾਰਜ ਕਰ ਰਿਹਾ, ਪਰ ਬਾਰ-ਬਾਰ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਸਹੀਆਂ ਨਹੀਂ ਜਾਣਗੀਆਂ। ਅਸੀਂ ਕਦੀ ਕਿਸੇ ਤੇ ਵਾਧਾ ਨਹੀਂ ਕੀਤਾ, ਕਦੀ ਨਹੀਂ ਕਰਦੇ। ਅਸੀਂ ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ। ਤਸਵੀਰਾਂ ਲਾਉਣੀਆਂ ਸਾਡਾ ਹੱਕ ਆ ਕਿਉਂਕਿ ਉਹ ਸਾਡੇ ਸ਼ਹੀਦ ਨੇ। ਚੰਦ ਸ਼ਰਾਰਤੀ ਲੋਕ ਜੇ ਸੋਚਣ ਕਿ ਸੰਤਾਂ ਦੀਆਂ ਤਸਵੀਰਾਂ ਪਾੜ ਕੇ ਜਾਂ ਸੰਤਾਂ ਦੀਆਂ ਤਸਵੀਰਾਂ ਨੂੰ ਲਾਹ ਕੇ ਉਹ ਸੰਤਾਂ ਦੇ ਰੁਤਬੇ ਨੂੰ ਘਟਾ ਦੇਣਗੇ ਤੇ ਉਹਨਾਂ ਦਾ ਭੁਲੇਖਾ ਵਾ, ਭੁਲੇਖੇ ਮਨਾਂ ਚੋਂ ਦੂਰ ਕਰੋ। ਰਹੀ ਗੱਲ ਸਰਕਾਰਾਂ ਦੀ, ਦੇਖਦੇ ਹਾਂ ਕਿ ਇਹਨਾਂ ਦੇ ਉੱਤੇ ਬਣਦੀਆਂ ਕਾਨੂੰਨੀ ਕਾਰਵਾਈਆਂ ਕਰਦੇ ਆ ਕਿ ਨਹੀਂ ਕਰਦੇ। ਨਹੀਂ ਕਰਦੇ ਤੇ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ। ਪੰਥ ਚੜ੍ਹਦੀ ਕਲਾ ਵਾਲਾ ਵਾ, ਸ਼ਹੀਦ ਸਿੰਘ ਚੜ੍ਹਦੀ ਕਲਾ ਦੇ ਨਾਲ ਆਪੇ ਕਿਰਪਾ ਕਰਨਗੇ, ਜੋ ਮਹਾਰਾਜ ਹੁਕਮ ਕਰਨਗੇ ਆਪੇ ਮਹਾਰਾਜ ਸੇਵਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।